ਕੋਈ ਯਾ ਤਾਂ ਕੋਈ ਰਿਸਕ ਕਰੀ ਆਈਡੀਆ ਥੱਲੇ ਕਮੇਵਾਰੀ ਮਾਲਿਆ ਜੀ ਕਿ ਅੱਜ ਤੁਸੀਂ ਹੋਂਦਾ ਸੰਭਾਲਿਆ ਜੀ ਕਾਰਜਕਾਰੀ ਚੇਤਾ ਚਾਉਂਗੇ ਪਾਣੀ ਦੇ ਵਿੱਚ ਬੱਦਨ ਨਹੀਂ ਤਾਂ ਅਮਰ ਰੂਪ ਤੇ ਕੋਈ ਬਾਤ ਨਾ ਹੋ ਸਕਾ ਬਰਸਤੂਰ ਸੰਗ ਕੀਰੇ ਹਮਾਫੇ ਧੰਨ ਧੰਨ ਗੁਰਨਾਨਕ ਜਨ ਕੇਰਾ ਜਿੱਤ ਮਿਲੇ ਆਂ ਕਿ ਕੇ ਤਰਫ ਦਾ ਦਾਸ ਦੀ ਕੋਈ ਆਪਣੀ ਏਡੀ ਵੱਡੀ ਹੈਸੀਅਤ ਨਹੀਂ ਇਹ ਕਾਮ ਸਿੱਧੇ ਪਰਿਵਾਰ ਚੋਂ ਆ ਮੇਰੇ ਜਿਹਨੂੰ ਆਪਾਂ ਕਹਿੰਨੇ ਪਾਤਸ਼ਾਹੀ ਦੀ ਕਲਾ ਵਰਤਣੀ ਕਲਾ ਵਰਪਨੀ ਇਹ ਪਾਤਸ਼ਾਹੀ ਦੀ ਅਜ ਕਲਾ ਹੀ ਆ ਕਿਉਂਕਿ ਪਾਤਸ਼ਾਹ ਨੇ ਆਪਣੇ ਦਰ ਘਰ ਦੇ ਸੇਵਾਦਾਰੀ ਨਿਮਾਣੇ ਸੇਵਕ ਨੂੰ ਬਖਸ਼ ਨਿਹਾਗ ਸਿੰਘ ਵੱਲੋਂ ਨਿਹਾਗ ਸਿੰਘਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਜੀ ਇਹ ਇਸ ਨੂੰ ਕਿਵੇਂ ਦੇਖਦੇ ਹੋ ਦੇਖੋ ਪਛਾਣ ਕੈਮਰਾ ਜਿਹੜੇ ਸਾਡੇ ਦਲਪੰਥ ਆ ਇਹ ਪੰਥ ਦੇ ਬਹੁਤ ਪੁਰਾਣੀਆਂ ਸਾਡੀਆਂ ਮਹਾਨ ਸੰਸਥਾਵਾਂ ਵਾ ਔਰ ਸਾਰੇ ਸਾਡੇ ਜਿਹੜੇ ਦਲਪੰਥ ਆ ਜਨਹਿਗ ਸਿੰਘ ਆ ਇਹ ਬਹੁਤ ਸਤਿਕਾਰਯੋਗ ਆ ਤੁਸੀਂ ਬੇਨਤੀ ਕਰਦੇ ਔਰ ਮੈਂ ਸਮਝਦਾ ਵਾਂ ਕਿ ਕੋਈ ਇਹ ਵੱਡੀ ਗੱਲ ਨਹੀਂ ਆ ਗੁਰੂ ਪਾਤਸ਼ਾਹ ਨੇ ਬਾਣੀ ਧਾਕਿਆ ਜਬ ਲਗ ਦੁਨੀਆ ਰਹੀ ਐ ਨਾਨਕ ਕਿਛ ਸੁਣੀਐ ਕਿਛ ਕਹੀਐ ਸਭ ਜੋ ਐਸਾ ਬਕਰੇਵੇਂ ਨਜ਼ਰ ਆ ਰਹੇ ਜੀ ਉਹ ਕਿਹਦੀ ਕੱਢੀ ਸਿੰਘ ਸਾਹਿਬ ਦੇ ਰੇ ਦੇ ਵਿੱਚ ਜਦੇ ਦਾ ਤਾਜ ਪੋਸ਼ੀ ਹੁੰਦੀ ਪਈ ਜਿੰਨੂੰ ਤੁਸੀਂ ਹਨੇਰਾ ਕਹਿੰਦੇ ਹੋ ਉਹਨੂੰ ਗਾਣੀ ਕਹਿੰਦੀ ਅਮਰਤ ਵੇਲਾ ਸੱਚਾ ਨਾਉ ਵਡਿਆਈ ਵੀ 4 ਉਸ ਵੇਲੇ ਪੰਜ ਸਿੰਘ ਵੀ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੀ ਔਰ ਉਥੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੇ ਸੇਵਕ ਨੂੰ ਸੇਵਾ ਦਾ ਜਿਹੜਾ ਬਾਲੋਂ ਬਖਸ਼ੇ ਦੋ ਸੰਮਾਨ ਸਿਫਲਿ ਚ ਬਖਰੇਵੇ ਕਿੱਡੀ ਕੜੀ ਚਲੋਦੀ ਹੈ ਜੀ ਇੱਕ ਸੰਮਰਵਾਹ ਦੋ ਕੇ ਸੰਨਾਮ ਉਹ ਤੇ ਉਹ ਬਗਾਨੇ ਚ ਫੈਸਲੇ ਨਹੀਂ ਜਾਗਾ ਮੈਂ ਦੇਖ ਰਿਹਾ ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਸਤਕਾਰਯੋਗ ਆ ਉਹ ਸਾਹਿਬ ਕਾਸਿਮ ਸਾਹਿਬ ਆ ਤੇ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ ਕਿਉਂਕਿ ਉਹ ਜੋ ਕੁਛ ਵਾ ਸੱਚ ਸਾਹਮਣੇ ਆ ਉਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੈ ਤੇ ਉਥੇ ਗੁਰੂ ਰੂਪ ਜਿਹੜਾ ਪੰਥ ਆ ਉਹ ਵੀ ਪੰਜ ਪਿਆਰਿਆਂ ਦੇ ਰੂਪ ਵਿੱਚ ਸ਼ਾਮਲੇ ਨੇ 2 ਦਸੰਬਰ ਵਾਲੇ ਫੈਸਲੇ ਜਿਹੜਾ ਉਹਨਾਂ ਨੂੰ ਇਕੱਠੇ ਕਰਨਾ ਸੀ ਬੜੀ ਅਜਿਹਾ ਨਹੀਂ ਕੀਤਾ ਜਾਏਗਾ ਦੋਸੰਮਰ ਵਾਲੇ ਫੈਸਲੇ ਬਿਲਕੁਲ ਕੋਈ ਬਦਲਾ ਨਹੀਂ ਕੀਤਾ ਜਾਏਗਾ ਉਹ ਸੰਮਰ ਦੇ ਫੈਸਲੇ ਜਿਹੜਾ ਦੇਖੋ ਉਹ ਕਿਦਾਂ ਦੇਖਨੇ ਆਂ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹ ਜਾਰੀ ਹੋਏ ਆ ਤੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਮਾਇੰਦਾ ਵਜ ਉਹ ਅਕਾਲ ਤਖਤ ਸਾਹਿਬ ਤੋਂ ਨਿਕਲੇ ਹੋਏ ਹੁਕਮਨਾਮਿਆਂ ਦੇ ਪਾਲਣਾ ਹੀ ਕਰੂਗਾ ਨਾ ਉਲਟ ਥੋੜਾ ਜਿਹਾ ਬਦਲਾਤ ਨਹੀਂ ਜਾਏਗਾ ਫੈਸਲਾ ਜੀ ਪੰਚ ਮੈਂਬਰ ਕਮੇਟੀ ਵਾਲੇ ਮਾਮਲੇ ਤੇ ਪੁਨਰ ਵਿਸੇਖਿਆ ਹੋ ਸਕਦੀ ਹੈ ਦੇਖੋ ਹਰ ਗੱਲ ਦਾ ਜਿਹੜਾ ਹਲੰਦਾ ਔਰ ਗੁਰਮਤਿ ਦੀ ਇੱਕ ਰੌਸ਼ਨੀ ਆ ਮੇਰਾ ਇੱਕੋ ਇੱਕ ਫਰਜ਼ ਆ ਜਿਹੜਾ ਕਲਗੀਧਰ ਪਾਤਸ਼ਾਹ ਨਾ ਜਦੋਂ ਚਮਕੌਰ ਦੀ ਗੜੀ ਤੋਂ ਬਾਹਰ ਨਿਕਲੇ ਤੇ ਭਾਈ ਦਇਆ ਸਿੰਘ ਨਾਲ ਹੀ ਤੇ ਉਹਨਾਂ ਦੇ ਪੈਰ ਨੂੰ ਵੱਜੀ ਠੋਕਰ ਤੇ ਉਹਨਾਂ ਨੇ ਵੇਖਿਆ ਸਹਬ ਜਾਦਿਆਂ ਦੇ ਸਰੀਰ ਪਏ ਆ ਤੇ ਭਾਈ ਦਇਆ ਸਿੰਘ ਨੇ ਆਪਣਾ ਕਮਰਕਸਾ ਖੋਲ੍ਹਿਆ ਤੇ ਉਹ ਸਰੀਰ ਤੇ ਪਾਉਣ ਲੱਗੇ ਸੀ ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਸੁਣ ਕਰ ਬਾਤ ਗੁਰੂ ਜੀ ਗੁਰੂ ਜੀ ਬੋਲੇ ਕਹਿਣ ਲੱਗੇ ਸੁਣ ਗੁਰ ਸਿੱਖਾ ਧਰਮ ਕੀ ਰਾਹ ਤੇ ਜੋ ਹੈ ਮਰਤੇ ਨਹੀਂ ਕਫਨ ਉਨ ਕੀ ਕਿਸਮਤ ਮੇ ਲਿਖਾ ਸ਼ਹੀਦ ਕੇ ਮੂੰਹ ਤੇ ਕਫਨ ਕਾ ਪਰਦਾ ਸ਼ਹਾਦਤ ਕਾ ਦਸਤੂਰ ਨਹੀਂ ਹੈ ਕੇਵਲ ਮੇਰਾ ਬੇਟਾ ਕਫਨ ਮੇ ਲੇਟੇ ਜੈ ਮੁਝ ਕੋ ਮਨਜ਼ੂਰ ਨਹੀਂ ਹੈ ਔਰ ਵੀ ਕਿਤਨੇ ਲਾਲ ਹੈ ਮੇਰੇ ਜਿਨ੍ਹਾਂ ਨੇ ਜਹਾਂ ਸ਼ਹੀਦੀ ਪਾਈ ਪੁਰਜਾ ਪੁਰਜਾ ਕਟ ਮਰੈ لیکن نہ دشمن کو پیٹھ دکھلائی پھر ایک کے ساتھ پیار جتانا جہ کہیں کا انصاب نہیں ہے دیا سنگھا بیٹوں بیٹوں میں جو فرق سمجھے ایسا بھی کوئی باپ نہیں ہے میں بھی اس کلگی تار بادشاہ دا پوت ہاں جس بادشاہ نے අප سارے پوتاں ٹھیاں وا جس بادشاہ نے پوتراں نو تے سنگھا نو برابر سمجھیا تو پرથમ پنتھ پنتھ تو اوپر کوش نہیں ہاں تے پنتھ دی سیوا دے لئی سیوا دار ہون دے ناتے ਪੰਥ ਹਰ ਤਰੀਕੇ ਨਾਲ ਤਗੜਾ ਹੋਣਾ ਚਾਹੀਦਾ ਆਰਥਿਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਸਿਆਸੀ ਤੌਰ ਤੇ ਵੀ ਕਿੱਥਾ ਕਿੱਦਾਂ ਕਰੂਗੇ ਦੱਸਾਂਗੇ ਜੀ ਜਿਹਨਾਂ ਬਿਲਕੁਰੀਆਂ ਲਾਉਂਦੀਆਂ ਸਾਸ਼ ਰਹੀਏ ਜਾ ਰਹੀ ਪੰਥ ਕੋਰਾ ਲਾਉਂਦੀਆਂ ਦੇਖੋ ਜੀ ਇਹ ਗੁਰੂ ਦਾ ਪੰਥ ਆ ਜਦੋਂ ਵੱਡਾ ਘੱਲੂ ਘਰ ਆਇਆ ਤੇ ਉਦੋਂ 35 ਤੋਂ 40 ਹਜ਼ਾਰ ਸਾਡੀਆਂ ਸ਼ਹਾਤਾਈਆਂ ਸੀ 1762 ਤੇ ਅਹਿਮਦ ਸ਼ਾਹ ਬਦਾਲੀ ਨੇ ਬੜਕ ਮਾਰੀ ਸੀ ਵੀ ਮੈਂ ਇਹ ਗੁਰੂ ਦਾ ਪੰਥ ਜਿਹੜਾ ਖਤਮ ਕਰਤਾ ਪਰ ਆਪਾਂ ਸਭ ਜਾਣਦੇ ਆ ਕਿ ਜਦੋਂ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਸ਼ਾਮ ਨੂੰ ਅਰਦਾਸ ਕੀਤੀ ਸੀ ਉਹਨਾਂ ਨੇ ਕਿਹਾ ਤੇਰੇ ਬਾਣੇ ਤੇ ਦਿਨ ਦੇ ਚਾਰ ਪੈਰ ਸੁੱਖ ਦੇ ਬਤੀਤ ਹੋਏ ਆ ਤੇ ਰਾਤ ਦੇ ਵੀ ਤੇਰੇ ਬਾਣੇ ਦੇ ਬਤੀਤ ਹੋਣ ਉਹ ਇੱਕ ਹੋਰ ਅਰਦਾਸ ਸੀ ਅੱਜ ਸਮੁੱਚੀ ਕੌਮ ਨੂੰ ਇਹ ਗੱਲ ਚੇਤੇ ਰੱਖਣ ਦੀ ਲੋੜ ਆ ਇੱਕ ਤਾਂ ਉਦੋਂ ਸਭ ਤੋਂ ਵੱਧ ਸ਼ਹਾਦਤਾਂ ਉੱਥੇ ਹੋਈਆਂ ਜਿੱਥੇ ਗੈਸ ਗੱਡੇ ਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਰਾਜਮਾਨੇ ਦੂਜਾ ਜਦੋਂ ਸ਼ਾਮ ਨੂੰ ਸਿੱਖ ਇਕੱਠੇ ਹੋਏ ਤੇ ਅਰਦਾਸ ਕੀਤੀ ਅੱਜ ਹਰ ਪੰਥ ਨੂੰ ਹਰ ਸਿੱਖ ਨੂੰ ਪੰਥ ਦੀ ਭਾਵਨਾ ਹੀ ਚੇਤੇ ਰੱਖਣੀ ਚਾਹੀਦੀ ਆ ਪੰਥ ਹੀ ਨਾ ਰਹਾ ਤਾਂ ਗ੍ਰੰਥ ਕੌਣ ਮੰਨੇਗਾ ਪੰਥ ਦੇ ਬੋਲ ਬਾਲੇ ਪੰਥ ਦੀ ਚੜ੍ਹਦੀ ਕਲਾ ਹਰ ਖੇਤਰ ਦੇ ਵਿੱਚ ਹੋਣੀ ਚਾਹੀਦੀ ਜਿਹੜੇ ਬਹੁਤ ਗਰਾਂਵਰ ਨਾਲ ਬੋਲ ਕੇ ਸਿਰ ਦਾ ਬ੍ਰੋਧ ਕਰਾਇਆ ਅਕਲ ਕੁਮਾਰ ਨੂੰ 41 41 ਸਾਲਾਂ ਦਾ ਸਜ਼ਾ ਹੋਈ ਹੈ ਇਸ ਨਿਆਹ ਪ੍ਰਣਾਲੀ ਬਾਰੇ ਕੀ ਕਹੋਗੇ ਦੇਖੋ ਜੀ ਕਿਹੜੀ ਨਿਆਹ ਪ੍ਰਣਾਲੀ ਇੱਥੇ ਬੰਦੇ ਬ੍ਰਸ਼ ਹੋ ਗਏ ਦੇਖੋ ਇਹ ਨਹੀਂ ਵੀ ਸਜ਼ਾ ਮਿਲ ਗਈ ਤੇ ਸਾਡਾ ਗੰਮ ਪੂਰਾ ਹੋ ਗਿਆ ਹਾਂ ਮੈਂ ਸਮਝਦਾ ਵਾਂ ਕਿ ਜਿਵੇਂ ਦੇਵੇਂ ਹੁਣ ਵੀ ਆਪਣੇ ਇੱਥੇ ਪੰਜਾਬ ਦੇ ਵਿੱਚ ਬੜੇ ਬੜੇ ਕਈ ਅਫਸਰਾਂ ਨੂੰ ਸਜ਼ਾਵਾ ਹੋ ਰਹੀਆਂ ਜਿਨ੍ਹਾਂ ਨੇ ਸਾਡੀ ਨੌਜਵਾਨੀ ਇੱਥੇ ਖੋਹ ਕੇ ਮਾਰੀ ਆ ਪਾਦਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਜਿਹੜਾ ਵਾਹਿਗੁਰੂ ਦਾ ਨਿਆਹ ਹੁੰਦਾ ਨਾ ਉਹ ਸੱਚਾ ਹੁੰਦਾ ਹੋ ਸਕਦਾ ਇੱਥੇ ਕਈਆਂ ਨੂੰ ਮਿਲ ਜਾਂਦੀਆਂ ਸਜਾਵਾਂ ਕਈ ਬਚ ਜਾਣਗੇ ਪਰ ਇਹ ਸਾਰੇ ਚੇਤੇ ਰੱਖਣਾ ਰੱਬ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਬਖਸ਼ਿਆ ਜਾਣਾ ਉਹਦਾ ਜਿਹੜਾ ਨਿਆਵ ਆ ਉਹ ਅਟੱਲ ਸਾਰੇ ਜਿਹੜੇ ਵਿਰੋਧ ਕਰਦਾ ਨਹੀਂ ਵਿਰੋਧ ਕਰਦਾ ਦੇਖੋ ਜੀ ਮੈਂ ਮੈਂ ਸਮਝਦਾ ਜੀ ਕੋਈ ਵਿਰੋਧ ਨਹੀਂ ਆ ਇਹ ਸਾਡਾ ਪੰਥ ਇਦਾਂ ਹੀ ਆ ਜਦੋਂ ਤੇ ਕੋਈ ਬਾਹਰਲੀ ਆਫਤ ਆ ਜੇ ਤੇ ਉਹਨਾਂ ਲੜ ਲੈਂਦੇ ਆ ਤੇ ਜੇ ਥੋੜੀ ਜੀ ਬਾਹਰਲੀ ਆਫਤ ਘੱਟ ਹੋਏ ਇਹ ਘਰੇ ਲੜ ਲੈਂਦੇ ਆ ਕੋਈ ਸਾਡਾ ਹੀ ਬੰਦਿਆ ਕੋਈ ਗੱਲ ਕਰਨਾ ਕਿ ਕਿਉਂ ਹੁੰਦੀ ਹੈ ਸਾਰਿਆਂ ਤਰਾਹ ਉੱਠ ਕੇ ਕਰਨਾ ਕਿ ਲੜਾਈ ਦੇਖੋ ਜੀ ਪੰਥ ਇੱਕ ਜੋਟੀ ਆ ਕਿਉਂਕਿ ਸਾਡਾ ਸਾਰਿਆਂ ਦਾ ਜਿਹੜਾ ਗੁਰੂ ਆ ਉਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਆ ਅਕਾਲ ਤਖਤ ਸਾਹਿਬ ਦੀ ਆਪਾਂ ਸ਼ਤਰਸ਼ਾਇਆ ਜਾਂ ਆਪਾਂ ਦੂਜੇ ਪਾਸੇ ਵੇਨੇ ਆ ਕਈ ਕੌਮਾਂ 'ਚ ਮਤਭੇਦ ਹੈਗੇ ਆ ਪਰ ਘੱਟੋ ਘੱਟ ਸਿੱਖ ਕੌਮ ਜਿਹੜੀ ਉਹ ਇੱਕ ਮੋਟਾ ਠੀਕ ਆ ਜਿਉਂਦਾ ਕੌਮਾਂ 'ਚ ਮਾੜੇ ਮੋੜ ਜਿਹੜੇ ਵਖਰੇਵੇਂ ਹੁੰਦੇ ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਨਾ ਅੱਜ ਇਹ ਪਹਿਲੇ ਦਿਨ ਦੇ ਉੱਤੇ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਆ ਸਾਡੀ ਇੱਕ ਪ੍ਰਾਣੀ ਮੰਗ ਰਹੀ ਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਵੇਖੋ ਤੁਹਾਨੂੰ ਵੀ ਪਤਾ ਇਹ ਜਿਹੜੀ ਸਿੱਖ ਕੌਮ ਬਾਰਡਰ ਤੇ ਬੈਠੀ ਆ ਇਹ ਦੇਸ਼ ਦੀ ਰੱਖਿਆ ਕਰ ਸਾਡੀਆਂ ਵੱਡੀਆਂ ਕੁਰਬਾਨੀਆਂ ਤਾਂ ਜਿਹੜਾ ਸਾਡੀ ਇਹ ਵੱਡੀ ਮੰਗ ਰਹੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਤੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜੀ ਉਹ ਸਰਕਾਰ ਦਾ